ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰ ਭਰਾਵਾਂ ਨੂੰ ਜੀ। Welcome my YouTube channel Kazampur kabooter club. ਤੇ ਅੱਜ ਆਂ ਜੀ ਬਾਜੀ ਤੇ ਪਿੰਡ ਠੱਠੀਆਂ ਮਹੰਤਾਂ। ਵੇਖੋ ਕੀ ਬਣਦਾ ਜੀ, ਅਜੇ ਤੇ ਕਬੂਤਰ ਲਿਖੇ ਨਹੀਂ ਆ, ਲਿਖਣੇ ਸ਼ੁਰੂ ਕਰਨੇ, ਦੇਖੋ ਕਦੋਂ ਕੁ ਤੱਕ ਕਰਦੇ ਆ। 7 ਕੁ ਵਜੇ ਤੱਕ ਉੱਡੇਗੀ। ਬਾਕੀ ਅਪਡੇਟ ਦਿੰਦੇ ਰਵਾਂਗੇ ਜੀ ਨਾਲ ਨਾਲ। ਹਾਂਜੀ, ਕਬੂਤਰ ਕਰਤੇ ਆ ਜੀ ਲਿਖਣੇ ਸ਼ੁਰੂ, ਲਿਖ ਰਹੇ ਆ ਜੀ। ਹਾਂ, ਆਪਣਾ ਵੀ ਕਬੂਤਰ ਲਿਖਾਤਾ ਜੀ ਸੋਨੂ ਕਾਜ਼ਮਪੁਰ ਦੇ ਨਾਂ ਤੋਂ ਜੀ। ਠੀਕ ਹੈ ਜੀ। ਤੇ ਬਾਕੀ ਅਪਡੇਟ ਤੁਹਾਨੂੰ ਜ਼ਰੂਰ ਦਿੰਦੇ ਰਵਾਂਗੇ ਜੀ ਨਾਲ ਨਾਲ। ਬਣੇ ਰਹੋ ਜੀ kazampur kabooter club YouTube channel ਜੀ। ਸਬਸਕ੍ਰਾਈਬ, ਲਾਈਕ, ਸ਼ੇਅਰ ਜ਼ਰੂਰ ਕਰਨਾ ਜੀ। ਹਾਂਜੀ, ਲਓ ਜੀ ਮਿੱਤਰੋ, ਪਿੰਡ ਠੱਠੀਆਂ ਮਹੰਤਾਂ ਦੀ ਧਰਤੀ ਦੇ ਉੱਤੇ 150 ਕਬੂਤਰ ਐਂਟਰ ਹੋ ਗਿਆ ਜੀ ਹੁਣ ਤੱਕ ਜੀ। ਤੇ ਥੋੜ੍ਹੀ ਜਿਹੀ ਹਵਾ ਵੀ ਚੱਲ ਰਹੀ ਹੈ ਜੀ ਮਾੜੀ ਮਾੜੀ। ਤੇ ਬਾਕੀ ਵੇਖੋ ਬਾਬੇ ਦੀ ਰਜ਼ਾ ਕੀ ਬਣਦੀ ਹੈ ਜੀ ਅੱਜ, ਠੀਕ ਹੈ ਜੀ। ਕੌਣ ਕਿਹੜਾ ਕਿੰਨੇ ਪਾਣੀ 'ਚ ਹੈ ਜੀ, ਅੱਜ ਪਤਾ ਲੱਗ ਜੂ ਵੀ ਕਿਹੜਾ ਜਿੱਤਦਾ ਬੰਦਾ, ਠੀਕ ਹੈ ਜੀ। ਬਾਕੀ ਕੋਈ ਚੱਕਰ ਨਹੀਂ ਜੀ, ਅਪਡੇਟ ਤੁਹਾਨੂੰ ਮਿਲਦੀ ਰਹੂਗੀ ਜੀ। ਆਹ ਏਅਰ ਇੰਡੀਆ ਵੀ ਜਾਂਦਾ ਆ ਉੱਤੋਂ ਦੀ। ਲੱਗ ਗਈਆਂ ਜੀ ਮੋਹਰਾਂ। ਚਲੋ ਆ ਵੀ, ਆਪਣੇ ਦੇ ਵੀ ਲੱਗਣ ਲੱਗੀ ਮੋਹਰ। ਲਾ ਦੇ ਮੋਹਰ।
10 ਲਿਆਓ ਵੀਰ।
ਨੰਬਰ ਵੀ 10 ਆਪਣਾ। ਚੱਲ ਛੱਡ ਬਾਬੇ ਦਾ ਨਾਂ ਲੈ ਕੇ। ਨਹੀਂ, ਨਹੀਂ, ਓਏ ਤੂੰ ਛੱਡਦਾ ਡੇਲੀ, ਛੱਡ। ਚੱਲ। ਵਾਹਿਗੁਰੂ ਸੁੱਖ ਰੱਖੀਂ ਮਾਲਕਾ। ਛੱਡਤਾ ਜੀ ਬੱਚਾ। ਲਓ ਜੀ, ਆਹ ਵੀਰ ਨੇ ਵੀ ਛੱਡਤਾ ਜੀ। ਉੱਡ ਗਿਆ ਕਬੂਤਰ ਜੀ। ਆਪਣਾ ਵੇ। ਛੱਡਤੇ ਵੀਰਾਂ ਨੇ ਕਬੂਤਰ ਜੀ, ਉੱਡ ਗਏ। ਬੱਚਾ ਫਿਰਦਾ ਆਪਣਾ ਜੀ।
ਹਾਂਜੀ ਵੀ ਲਓ ਜੀ, ਆਹ ਫਿਰ ਰਹੇ ਆ ਜੀ ਕਬੂਤਰ। ਯੂਟਿਊਬ। ਅੱਜ ਮੌਸਮ ਥੋੜ੍ਹਾ ਜਿਹਾ ਖਰਾਬ ਆ, ਬੱਦਲ ਹਵਾ ਜਿਹੀ ਆ, ਉਹਦੇ ਕਰਕੇ ਕਬੂਤਰ ਥੋੜ੍ਹੇ ਜਿਹੇ ਲਮਕੇ, ਥੋੜ੍ਹੇ ਜਿਹੇ ਉੱਪਰ ਆ ਕੁਛ ਕੁ। ਤੇ ਬਾਕੀ ਜੋ ਵੀ ਅਪਡੇਟ ਆ ਜੀ, ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ। ਕੁਝ ਕੁ ਫਿਰ ਰਹੇ ਆ ਨੀਵੇਂ, ਜ਼ਿਆਦਾਤਰ ਇੱਧਰ ਹੀ ਆ। ਫਿਰ ਚੜ੍ਹਾਈ ਲੈ ਗਏ ਆ ਕੁਝ ਕੁ, ਲੈ ਗਏ ਚੜ੍ਹਾਈ ਉੱਪਰ ਲੈ ਗਏ। ਲਓ ਵੀ 10, 10:30 ਦਾ ਟਾਈਮ ਹੋ ਗਿਆ, ਫਿਰ ਰਹੇ ਆ ਜੀ ਅਜੇ ਵੀ। ਦੋ ਕੁ ਕਬੂਤਰ ਬੈਠੇ ਆ ਅਜੇ, ਬਾਕੀ ਅਜੇ ਲਗਭਗ ਹੀ ਫਿਰ ਰਹੇ ਆ। ਆਪਣਾ ਤਾਂ ਅਜੇ ਉੱਚਾ ਹੀ ਆ ਜੀ। ਲਓ ਜੀ, ਆਹ 12 ਵਜੇ ਦੀ ਅਪਡੇਟ ਆ ਜੀ। ਆਪਣਾ ਥੱਲੇ ਆਣ ਕੇ ਫੇਰ ਲੈ ਗਿਆ ਜੀ ਚੜ੍ਹਾਈ। ਤੇ ਵੇਖੋ ਕੀ ਬਣਦਾ ਜੀ। ਅਜੇ ਪੰਜ ਸੱਤ ਕਬੂਤਰ ਕੱਟੇ ਗਏ ਬਸ ਅਜੇ। ਬਾਕੀ ਦੇਖਦੇ ਆਂ ਜੀ ਕਿੱਥੇ ਕੁ ਤੱਕ ਗੱਲ ਪਹੁੰਚਦੀ ਹੈ ਜੀ। ਇਹ 12 ਵਜੇ ਦੀ ਅਪਡੇਟ ਆ ਜੀ। ਹਾਂ ਜੀ, 1 ਵਜੇ ਦੀ ਅਪਡੇਟ। ਫਿਰਨ ਡਿਆ ਆਪਣਾ ਬੱਚਾ ਜੀ। ਆਹ ਸਾਹਮਣੇ ਦੋ ਫਿਰ ਰਹੇ ਆ, ਇਹਨਾਂ 'ਚ ਇੱਕ ਆਪਣਾ ਬੱਚਾ ਜੀ। ਬੱਦਲ ਨੇ ਬੜੀ ਅੱਜ ਕਰ ਦੇਣਾ ਲੱਗਦਾ ਕੰਮ ਖਰਾਬ। ਹਵਾ ਨੂੰ ਚੜ੍ਹੀ ਜਾਂਦੇ ਆ ਕਬੂਤਰ। ਆ ਕਾਫੀ ਉੱਚੇ ਹੋ ਗਏ ਆ ਇੱਧਰ ਤੇ। ਇੱਧਰ ਤੇ ਬਾਬੇ ਦੀ ਮਿਹਰ ਹੋ ਗਈ ਏ, ਬਹੁਤ ਉੱਚੇ ਹੋ ਗਏ ਆ ਵੀ। ਚਲੋ ਵੇਖੋ ਕੀ ਬਣਦਾ ਜੀ, ਜੇ ਤੇ ਹਨੇਰੀ ਆ ਗਈ ਤੇ ਕੁਝ ਕਹਿ ਨਹੀਂ ਸਕਦੇ। ਆਹ ਫਿਰਦੇ ਆ ਜੀ ਸਾਹਮਣੇ। ਇਹ 1 ਵਜੇ ਦੇ ਅਪਡੇਟ ਆ ਜੀ। ਲਓ ਜੀ, ਮੌਸਮ ਦੀ ਖਰਾਬੀ ਤੇ ਬਾਜੀ ਕਰਤੀ 95 ਚ ਸਾਂਝੀ। 95 ਚ ਸਾਂਝੀ ਹੋ ਗਈ ਆ ਜੀ। ਪਿੰਡ ਠੱਠੀਆਂ ਮਹੰਤਾਂ।